ਚੱਲ ਐਕਸ਼ਨ।
ਹਾਂਜੀ ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਰਾਜਪੁਰਾ ਪਟਿਆਲਾ ਦੇ ਇਸ ਟਾਈਮ ਜਗ੍ਹਾ ਤੇ ਆਈ ਕਿਸਾਨ ਮੇਲੇ ਵਿੱਚ, ਤੇ ਤੁਹਾਨੂੰ ਮਿਲਾ ਰਹੇ ਹਾਂ ਬਾਈ ਹਰਮੀਤ ਸਿੰਘ ਦੂਹੇਵਾਲਾ ਤੋਂ, ਤੇ ਇਹਨਾਂ ਦੀ ਪੁਰਾਤਨ ਵਿਰਾਸਤ ਦੀਆਂ ਕੁਝ ਚੀਜ਼ਾਂ ਆਈਟਮਾਂ ਸੰਭਾਲ ਕੇ ਰੱਖੀਆਂ।
ਹੂੰ
ਬਾਈ ਜੀ, ਆਪਣੀਆਂ ਕਿੰਨੀਆਂ ਕੁ ਆਈਟਮਾਂ ਜੇ?
ਆਪਣੇ ਕੋਲੇ ਤਿੰਨ ਹਜ਼ਾਰ ਤੋਂ ਪਲੱਸ ਆਈਟਮਾਂ ਜੀ। ਇੱਥੇ ਤਾਂ ਅਸੀਂ ਸਮਾਨ ਅੱਜ ਘੱਟ ਲੈ ਕੇ ਆਏ ਜੀ, ਤੇ ਬਾਕੀ ਆਪਣੇ ਤਿੰਨ ਹਜ਼ਾਰ ਤੋਂ ਉੱਪਰ ਹੀ ਹੈ ਜੀ ਵਿਰਾਸਤੀ ਆਈਟਮਾਂ ਜਿਹੜੀਆਂ ਅਲੋਪ ਹੋ ਚੁੱਕੀਆਂ।
ਅੱਛਾ ਜੀ, ਅੱਛਾ, ਇਹ ਆਮ ਤੁਹਾਡੇ ਪ੍ਰਦਰਸ਼ਨੀਆਂ ਲੱਗਦੀਆਂ ਰਹਿੰਦੀਆਂ?
ਸਾਡੀਆਂ ਸਕੂਲ ਕਾਲਜ ਹੋ ਗਏ, ਯੂਨੀਵਰਸਿਟੀ ਹੋ ਗਏ, ਕਿਸਾਨ ਮੇਲੇ, ਟੂਰਨਾਮੈਂਟ ਤੇ ਅਸੀਂ ਲਾਉਂਦੇ ਹੀ ਰਹਿੰਦੇ ਹਾਂ ਜੀ, ਵੀ ਬੱਚਿਆਂ ਨੂੰ ਪਤਾ ਲੱਗਦੇ ਆਪਣੇ ਅਮੀਰ ਵਿਰਸੇ ਨਾਲ ਜੁੜ ਕੇ ਰਹਿਣ ਜੀ।
ਅੱਛਾ, ਇਹ ਕਦੋਂ ਤੇ ਕਿੱਥੋਂ ਤੱਕ ਲਾ ਚੁੱਕੇ ਹੋ ਤੁਸੀਂ ਅੱਜ ਤੱਕ ਪ੍ਰਦਰਸ਼ਨੀ, ਕਿਹੜੀ ਕਿਹੜੀ ਜਗ੍ਹਾ ਤੇ?
ਇਹ ਅਸੀਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰ ਪ੍ਰਦੇਸ਼ ਦੇ ਵਿੱਚ ਕਈ ਸਕੂਲਾਂ ਦੇ ਵਿੱਚ ਅਸੀਂ ਲਾ ਚੁੱਕੇ ਹਾਂ।
ਠੀਕ ਹੈ ਜੀ। ਹਾਂਜੀ, ਬਾਕੀ ਤੁਹਾਡੇ ਨਾਲ ਕੋਈ ਅਸੀਂ ਨੰਬਰ ਦੇਵਾਂਗੇ ਬਾਈ ਦਾ, ਕੋਈ ਕੰਟੈਕਟ ਕਰਨਾ ਚਾਹੁੰਦਾ ਹੋਵੇ ਤੇ ਉਹ ਬਾਈ ਦੇ ਨੰਬਰ ਤੇ ਕੰਟੈਕਟ ਕਰ ਸਕਦਾ ਜੀ, ਕੋਈ ਪ੍ਰਦਰਸ਼ਨੀ ਲਵਾਉਣਾ ਚਾਹੁੰਦਾ ਹੋਵੇ ਸਕੂਲ ਕਾਲਜ ਕਿਤੇ ਵੀ ਕਿਸਾਨ ਮੇਲਿਆਂ ਤੇ। ਤੇ ਆਜੋ ਤੁਹਾਨੂੰ ਮਿਲਾਉਂਦੇ ਆ। ਆਹ ਸਮਾਨ ਆ ਜੀ, ਇਹਨਾਂ ਤੇ ਮਾਰੋ ਝਾਤ, ਪੁਰਾਣੇ ਜ਼ਮਾਨੇ।
ਹੂੰ
ਆਹ ਸਲੰਗ ਆ ਗਈ ਜੀ, ਇਹ ਕਿਸਾਨਾਂ ਦੇ ਸੰਦ ਆ ਜੀ।
side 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 side.
ਆਹ ਕਾਠੀ ਕਹਿੰਦੇ ਆ ਜੀ ਇਹਨੂੰ, ਊਠ ਦੀ ਸਵਾਰੀ ਕਰਨ ਵਾਲੀ।
ਹੂੰ
ਆਹ ਛਣਕਣੇ ਹੁੰਦੇ ਸੀ ਜੀ ਪਹਿਲਾਂ, ਅੱਜ ਕੱਲ੍ਹ ਤਾਂ ਪਲਾਸਟਿਕ ਦੇ, ਲੋਹੇ ਦੇ ਹੋਰ ਬਹੁਤ ਆ ਗਏ।
ਕੱਢ ਹਾਂ।
ਇਲੈਕਟ੍ਰੋਨਿਕ ਖਿਡੌਣੇ ਆ ਗਏ ਅੱਜ ਕੱਲ੍ਹ।
ਹਾਂ, ਇਹ ਬੱਚਿਆਂ ਨੂੰ ਪਹਿਲਾਂ ਇਹਨਾਂ ਨਾਲ ਖਿਡਾਉਂਦੇ ਹੁੰਦੇ ਸੀ ਜੀ, ਕਾਨਿਆਂ ਦੇ ਬਣਾ ਕੇ, ਵਿੱਚ ਇਹਦੇ ਪੱਥਰ ਪਾ ਦਿੰਦੇ ਸੀਗੇ। ਆਹ ਟੇਪ ਰਿਕਾਰਡ ਜੀ ਪਹਿਲਾਂ ਵਾਲੀ,
ਗ੍ਰਾਮੋਫੋਨ।
ਆਹ ਦਰੀਆਂ ਬੁਣਨ ਵਾਲਾ ਹੱਥਾ ਜੀ, ਜਿਹਨੂੰ ਸੈੱਟ ਕਰਦੇ ਸੀ, ਹੱਥਾ ਬੋਲਦੇ ਆ ਇਹਨੂੰ।
ਇਹ ਇਲੈਕਟ੍ਰੋਨਿਕ ਸੀ ਪਹਿਲਾਂ।
ਆਹ ਆ ਗਿਆ ਜੀ ਟੀਵੀ ਪਹਿਲਾਂ ਵਾਲਾ, ਬਲੈਕ ਐਂਡ ਵਾਈਟ ਪਰਦੇ ਵਾਲਾ। ਬਾਈ ਬਾਈ ਉਹਨਾਂ ਨੇ ਵੈਸੇ ਲੌਕ ਕੀਤਾ ਹੋਇਆ, ਇਹਨੂੰ ਖੋਲ ਕੇ ਚੱਲਦਾ ਸੀ ਜੀ, ਬਲੈਕ ਐਂਡ ਵਾਈਟ ਪੁਰਾਣੇ ਸਮੇਂ ਦਾ। ਆਹ ਆ ਗਿਆ ਜੀ ਰੇਡੀਓ। ਆਹ ਮਿੱਟੀ ਦੇ ਤੇਲ ਵਾਲੇ ਲੈਂਪ ਪਏ ਆ।
ਹੂੰ।
ਆਹ ਟੈਲੀਫੋਨ ਪਏ ਆ ਪੁਰਾਣੇ ਸਮੇਂ ਦੇ ਜੀ। ਉਹ ਚਰਖਾ ਪਿਆ, ਤੇ ਨਾਲ ਨਾਲ ਦਿਖਾਉਂਦੇ ਜਾਇਓ।
ਮੰਮੀ
ਕੋਲੇ ਵਾਲੀ ਪ੍ਰੈਸ ਵੀ ਉੱਧਰ।
ਪਿੱਛੇ ਹੋਏ,
ਉਹ ਪਿੱਛੇ ਪ੍ਰੈਸ ਪਈ ਆ ਜੀ ਪੁਰਾਣੇ ਟਾਈਮ ਦੀ, ਅੰਗਰੇਜ਼ਾਂ ਵੇਲੇ ਦੀ, ਸੌ ਸਾਲ ਤੋਂ ਪਲੱਸ ਪੁਰਾਣੀ ਹੋਊਗੀ।
ਪਿੱਛੇ ਹੋ,
ਇਹ ਮਿੱਟੀ ਦੇ ਤੇਲ ਤੇ ਚੱਲਣ ਵਾਲੀਆਂ ਪ੍ਰੈਸਾਂ ਵੀ ਆਈਆਂ ਸੀ ਪਹਿਲਾਂ।
ਇਹ ਚਰਖਾ ਜੀ, ਇਹਨੂੰ ਬੋਟਾ ਵੀ ਕਹਿ ਦਿੰਦੇ ਆ, ਛਿੱਕੂ ਵੀ ਕਹਿ ਦਿੰਦੇ ਆ। ਇਹ ਗਾਚੀ ਤੇ ਗੱਤੇ ਤੋਂ ਬਣਿਆ ਹੋਇਆ ਜੀ। ਪਹਿਲਾਂ ਬੁੜੀਆਂ ਇਹਨੂੰ ਆਹ ਸੂਤ ਕੱਟ ਕੇ ਪਾਉਣ ਦੇ ਕੰਮ ਲੈਂਦੀਆਂ ਸੀ, ਹੋਰ ਵੀ ਕਈ ਕੰਮ ਲੈ ਲੈਂਦੇ ਸੀ।
ਦਾਣਾ ਦੂਣਾ ਪਸ਼ੂਆਂ ਨੂੰ ਪਾਣੀ, ਆਟਾ, ਬਥੇਰੇ ਕੰਮ ਆਉਂਦਾ ਸੀ।
ਹਾਂ, ਦਾਣਾ ਪਾਉਣਾ, ਕੋਈ ਕਣਕ ਇੱਧਰ ਉੱਧਰ ਕਾ ਆ ਟੇਰਨ
ਉਹ ਟੇਰਨ ਹੁੰਦਾ ਸੀ।
ਪਿੱਛੇ।
ਜੀ, ਪਹਿਲਾਂ ਸੂਤ ਕੱਤ ਕੇ ਇਹ ਤੇ ਚੜਾਇਆ ਜਾਂਦਾ ਸੀ।
ਫਿਰ ਇਸ ਤੋਂ ਬਾਅਦ ਊਰੀ ਤੇ ਚੜ੍ਹਦਾ ਸੀ, ਊਰੀ ਤੋਂ ਚੜ੍ਹ ਕੇ ਫੇਰ ਉਹਨੂੰ ਗਾਂਹ, ਹਾਂ, ਪਿੰਨੇ ਬਣਾ ਕੇ ਉਹਨੂੰ ਕੱਤ ਕੇ ਬਣਾਉਂਦੇ ਸੀ ਮੰਜੇ ਵਗੈਰਾ।
ਪੂਰੀ ਤੇ ਪਿੰਨੇ ਬਣਦੇ ਸੀ। ਹੂੰ ਇਹ ਚੁਬਾਰਿਆਂ ਤੇ ਆਮ ਹੀ ਸਪੀਕਰ ਫਾੜਿਆਂ ਤੇ ਵਿਆਹ ਚ
ਬਾਈ ਹੋਰਾਂ ਨੇ ਵੈਸੇ ਸਿਸਟਮ ਛੋਟਾ ਲਾਇਆ ਹੋਇਆ, ਪਹਿਲਾਂ ਇਦਾਂ ਮੰਜੇ ਜੋੜ ਕੇ ਲੱਗਦੇ ਸੀ ਜੀ ਸਪੀਕਰ, ਪਿੰਡਾਂ 'ਚ ਆਮ ਹੀ ਸੀ। ਵੈਸੇ ਹੁਣ ਫੇਰ ਥੋੜਾ ਥੋੜਾ ਸਾਡੇ ਏਰੀਆ 'ਚ ਤਾਂ ਵਾਪਸ ਆ ਰਿਹਾ, ਬਾਕੀ ਤਾਂ ਪਤਾ ਨਹੀਂ। ਸ੍ਰੀ ਮੁਕਤਸਰ ਸਾਹਿਬ ਦੇ ਲਾਗੇ ਕਈ ਪਿੰਡਾਂ ਜਗ੍ਹਾ ਤੇ ਦੇਖ ਲਿਆ ਵਿਆਹਾਂ 'ਚ। ਪਹਿਲਾਂ ਆਹ ਚੱਲਦੇ ਹੁੰਦੇ ਸੀ ਰਿਕਾਰਡ ਤਵਿਆਂ ਵਾਲੇ, ਇਹ ਹੁਣ ਤਾਂ ਵੈਸੇ ਇਲੈਕਟ੍ਰੋਨਿਕ ਆ ਗਏ ਸਿਸਟਮ, ਪੱਥਰ ਦੇ ਤਵਿਆਂ ਵਾਲੇ ਚਾਬੀ ਦੇ ਕੇ ਚਲਾਉਂਦੇ ਸੀ।
ਪੱਥਰ ਦੇ ਤਵਿਆਂ ਤੇ ਚੱਲਦੇ ਸੀ। ਫੜ ਪਲਿਆ ਚਾਬੀ ਨਾਲ ਚੱਲਦੇ।
Kucing
ਆਹ ਲਾਂਟਨ ਆ ਗਈ ਜੀ, ਮਿੱਟੀ ਦੇ ਤੇਲ ਤੇ ਚੱਲਣ ਵਾਲੇ ਲੈਂਪ ਸਾਰੇ ਪਏ ਆ, ਆਹ ਦਿਖਾ ਦਿਓ। ਆਹ ਟੋਕਰੀ ਹੁੰਦੀ ਸੀ ਜੀ ਪਲਾਸਟਿਕ ਵਾਲੀ, ਆ ਦਿਖਾ ਦਿਓ।
ਟੋਕਰੀ ਹੁੰਦੀ ਸੀ, ਪਰਚੀ
ਹੁਣ ਤਾਂ ਥੈਲੇ ਤੇ ਹੋਰ ਬੈਗ ਬਹੁਤ ਕੁਛ ਆ ਗਿਆ। ਆ ਪਹਿਲਾਂ ਪਲਾਸਟਿਕ ਦੀ ਟੋਕਰੀ ਬੁੜੀਆਂ ਆਪ ਬਣਾਉਂਦੀਆਂ ਸੀ ਹੱਥੀਂ ਘਰੇ। ਆਹ ਛਿੱਕੂ ਹੁੰਦਾ ਸੀ ਜੀ ਰੋਟੀਆਂ ਰੱਖਣ ਵਾਸਤੇ, ਇਦਾਂ ਹੱਥੀਂ ਬਣਾਉਣਾ ਕਾਨੇ ਤੇ ਇਹਨੂੰ ਸ਼ਾਈਨਿੰਗ ਦੇ ਕੇ।
ਡਿਜ਼ਾਈਨ ਕਰਦੇ ਹੁੰਦੇ ਸੀ।
ਹਾਂ, ਅੱਜ ਕੱਲ੍ਹ ਤਾਂ ਆਹ ਕੂਚੀ ਰੜਕਣਾ ਸਾਫ਼ ਕਰਨ ਵਾਸਤੇ ਜੀ, ਇਹ ਆਪਣੇ ਆਮ ਹੀ ਜਾਣਦੇ ਆ, ਕਾਨਿਆਂ ਵਾਲਾ ਸਰ ਜਿਹੜਾ ਉਹਦੀਆਂ ਜੜਾਂ ਤੋਂ ਤਿਆਰ ਹੁੰਦੀ ਸੀ।
ਕੂਚੀ ਹੁੰਦੀ ਸੀ ਰੜਕਣਾ ਸਾਫ਼ ਕਰਨ ਵਾਲੀ,
ਅੱਜ ਕੱਲ੍ਹ ਤਾਂ ਸਾਰਾ ਸਿਸਟਮ ਹੀ ਹਾਂ ਨਵੇਂ ਇਸ ਤਰ੍ਹਾਂ ਦਾ ਆ ਗਿਆ।
ਉਲਟ ਹੋ ਗਿਆ।
ਆ ਚਾਟੀ ਮਧਾਣੀ ਜੀ
ਆ ਫੱਟੀ
ਹੂੰ
ਪਹਿਲਾਂ ਵਾਲੇ ਸਮਿਆਂ ਦਾ। ਆ ਫੱਟੀ ਆ ਗਈ ਜੀ, ਵੈਸੇ ਅਸੀਂ ਤਾਂ ਬਹੁਤ ਪੋਚੀ ਆ, ਬਾਕੀ ਲੋਕਾਂ ਨੇ ਹੋਰ ਵੀ ਮੇਰੇ ਭਰਾਵਾਂ ਨੇ ਪੋਚੀ ਹੋਣੀ ਆ। ਆ ਪੀੜ੍ਹੀ ਆ ਗਈ ਜੀ।
ਆ ਫੇਰ ਕੁੱਚ
ਆਹ ਸਿੱਖ ਡਾਕ ਟਿਕਟਾਂ, ਇਹਨਾਂ ਤੇ ਮਾੜੀ ਝਾਤ ਮਰਾ ਦਿਓ, ਪਹਿਲਾਂ ਇਦਾਂ ਦੀਆਂ ਸੀ।
ਜਿਵੇਂ ਜਿਵੇਂ ਸੰਨਾਂ ਚ ਆਈਆਂ।
ਆ ਤਾਣੀ ਵਾਲਾ ਕੁੱਚ, ਇਹ ਤੇ ਵੀ ਝਾਤ ਮਰਾ ਦਿਓ। ਆ ਸਲੇਟ ਪਈ ਆ ਜੀ, ਪਹਿਲਾਂ ਇਹ ਤੇ ਲਿਖ ਕੇ ਪੋਚਦੇ ਸੀ, ਨਜ਼ਾਰਾ ਹੀ ਵੱਖਰਾ ਸੀ, ਸਾਫ਼ ਕਰ ਦਿੰਦੇ ਸੀ। ਅੱਜ ਕੱਲ੍ਹ ਤਾਂ ਪੜ੍ਹਾਈਆਂ ਬਹੁਤ ਮਹਿੰਗੀਆਂ ਆ ਗਈਆਂ। ਆਹ ਵੀ ਚਾਟੀ ਦੇ ਮਧਾਣੀ ਜੀ ਵੱਖਰੇ ਵੱਖਰੇ ਢੰਗ ਦੇ ਆਈ ਜਾਂਦੇ ਆ, ਪੁਰਾਣੇ ਆ। ਪੀੜ੍ਹੀ ਆ ਗਈ, ਛੱਜ ਆ ਗਿਆ ਜੀ,
ਇਹ ਆਲਣੇ ਵਗੈਰਾ ਆਪਾਂ ਲਾਉਣੇ ਆ ਫੜੀ।
ਆਲਣੇ ਵਗੈਰਾ ਜੀ ਪੰਛੀਆਂ ਦੇ ਜਿਹੜੇ ਹੁਣ ਲਾਉਂਦੇ ਆ। ਆਹ ਬਾਈ ਜੀ, ਇਹਦੇ ਬਾਰੇ ਸਾਨੂੰ ਦੱਸਿਓ ਮਾੜਾ ਜਿਹਾ।
ਇਹ ਰੇਲਵੇ ਦੇ ਸਿਗਨਲ ਦੇਣ ਵਾਲੀ ਲਾਲਟਨ ਆ ਜੀ, ਇੱਥੋਂ ਹੁੰਦੀ ਸੀ ਹੁੰਦੀ। ਇੱਥੇ ਸ਼ੀਸ਼ੇ ਮਿੱਟੀ ਦੇ ਤੇਲ ਦਾ
ਅੱਛਾ ਠੀਕ ਆ। ਹਾਂ
ਜਾਏ ਮਾਮੇ ਹੀ ਦਾ।
ਦੀਵਾ ਲੱਗਦਾ ਸੀ, ਇਹਦੇ ਅਲੱਗ-ਅਲੱਗ ਸ਼ੀਸ਼ੇ ਪੈਂਦੇ ਸੀ।
ਹਾਂ, ਉਹ ਰੈੱਡ ਗ੍ਰੀਨ ਜਿਹੜੇ ਯੈਲੋ ਕਹਿੰਦੇ ਆ, ਉਹ ਕਲਰ ਹੁੰਦੇ ਸੀ।
ਹਾਂਜੀ,
ਉਹ ਬਾਈ ਹੋਰੀ ਕਹਿੰਦੇ ਸਾਡੇ ਤੋਂ ਅੱਗੇ ਪਿੱਛੇ ਕਰਦੇ ਆ ਸ਼ੀਸ਼ੇ ਟੁੱਟ ਗਏ ਆ।
ਟੁੱਟ ਗਏ ਉਹ।
ਹਾਂ, ਆਹ ਘੋੜੀ ਆ ਗਈ ਜੀ ਸੇਵੀਆਂ ਵੱਟਣ ਵਾਲੀ। ਅੱਗੇ ਇਹਨੂੰ ਮੰਜੇ ਦੇ ਸੇਰੂ 'ਚ ਬੰਨ੍ਹ ਕੇ ਇਹਨੂੰ ਇੱਕ ਜਣਾ ਘੁਮਾਉਂਦਾ ਸੀ, ਇੱਕ ਜਣਾ ਆਟਾ ਦਿੰਦਾ ਸੀ, ਥੱਲਿਓਂ ਨਿਕਲਦੇ ਸੀ, ਇਹਨੂੰ ਫੜ ਫੜ ਮੰਜਿਆਂ ਤੇ ਪਾਉਂਦੇ ਸੀ। ਇਹ ਸੇਵੀਆਂ ਵੱਟਣ ਵਾਲੀ ਕਹਿ ਦਿੰਦੇ ਆ ਜੀ ਇਹਨੂੰ।
ਹਾਂ, ਐਵੇਂ ਸਜਾਵਟੀ ਹੁੰਦੇ ਸੀ ਫਿਰ।
ਆਹ ਆਹ ਸਜਾਵਟੀ ਬੋਤਲਾਂ ਘਰੇ ਆਮ ਪਹਿਲਾਂ ਲੇਡੀਜ਼ ਕੁੜੀ ਦੇ ਵਿਆਹ ਤੋਂ ਪਹਿਲਾਂ ਆਮ ਘਰਾਂ 'ਚ ਸ਼ੌਂਕ ਹੁੰਦਾ ਸੀ ਏਦਾਂ ਸ਼ਿੰਗਾਰਨੀਆਂ ਤੇ ਦਾਜ 'ਚ ਦੇਣੀਆਂ ਜੀ। ਆਹ ਫੱਟੀ ਆ ਗਈ ਜੀ ਪੀਂਘ ਦੀ ਝੂਟੇ ਲੈਣ ਵਾਲੀ।
ਆਹ ਆਪਣੇ ਲੱਗਿਆ ਹੁੰਦਾ ਸੀ ਜੀ ਊਠ ਦੇ।
ਤੇ ਹਲ ਜੋਤਣ ਵਾਲੇ।
ਆਹ ਆ ਗਿਆ ਜੀ ਆਪਣੇ ਖੂਹਾਂ ਦੇ, ਖੂਹਾਂ ਤੇ ਲੱਗਿਆ ਹੁੰਦਾ ਸੀ। ਇਹਨੂੰ ਕਹਿੰਦੇ ਇਹਦੇ ਵਿੱਚ ਪਾ ਕੇ ਥੱਲੇ ਟਿੰਡਾਂ ਵਗੈਰਾ ਪਾਣੀ ਕੱਢਦੇ ਸੀ। ਆਹ ਸਲੰਗ ਆ ਗਿਆ ਜੀ, ਲਾਂਗਾ ਇਕੱਠਾ ਕਰਨ ਵਾਲਾ, ਪੱਟਣ ਵਾਲਾ।
ਆਹ ਬੱਤੀਆਂ ਵਾਲੇ ਸਟੋਪ ਆ ਗਏ।
ਆਹ ਲੈਂਪ ਵਗੈਰਾ ਦਿਖਾ ਦੇ ਸਾਰੇ, ਚਕਲਾ ਵੇਲਣਾ ਆਹ ਸਾਰੇ ਝਾਤ ਮਰਾ ਦਿਓ। ਪੁਰਾਣੀ ਜਾਗੋ ਜੀ,
ਤੱਕੜੀ ਵੱਟਾ।
ਇਹ ਤੱਕੜੀ ਵੱਟਾ, ਹੁਣ ਇਹ ਚੀਜ਼ਾਂ ਅਲੋਪ ਹੋ ਗਈਆਂ, ਇਲੈਕਟ੍ਰੋਨਿਕ ਕੰਡੇ ਆ ਗਏ। ਆਹ ਮਧਾਣੀਆਂ, ਆਹ ਖੂਹ ਦੀ ਟਿੰਡ ਜੀ, ਆਹ ਸਾਹਣ, ਇਹਦੇ ਨਾਲ ਪਹਿਲਾਂ ਮੰਜੇ ਬੁਣਦੇ ਸੀ ਵੱਟ ਕੇ, ਲਾਸਾਂ ਬਣਾਉਣੀਆਂ, ਰੱਸੇ ਬਣਾਉਣੇ, ਪਸ਼ੂਆਂ ਦੇ ਪਾਉਣੇ, ਸਣ ਕਹਿੰਦੇ ਇਹਨੂੰ।
ਖੂਹ ਦੇ ਟਿੰਡ, ਸਣ, ਲਾਸਾਂ ਸਭ
ਤੇ ਮੰਜਿਆਂ ਦੀਆਂ ਦੌਣਾਂ ਵੀ ਪਾਉਂਦੇ ਸੀ। ਹੁਣ ਇਹ ਅੱਜ ਕੱਲ੍ਹ ਇਹ ਚੀਜ਼ਾਂ ਅਲੋਪ ਹੋ ਗਈਆਂ। ਆਹ ਕੇਤਲੀ ਹੈ ਪੁਰਾਣੇ ਸਮੇਂ ਦੀ ਜੀ,
ਹੂੰ, ਕੇਟਲੀ ਵਾਹ ਬਈ। ਰੇਡੂਆ ਵੀ ਪਿਆ ਬਾਈ।
ਆਹ ਦਿਖਾਓ।
ਆ ਨਲਕਾ ਵੀ ਪਿਆ ਹੈ।
ਆਹ ਮਦਨੀ ਵਗੈਰਾ ਸਾਰਾ ਕੁਝ ਆਹ ਪਸ਼ੂਆਂ ਨੂੰ ਦਵਾਈਆਂ ਦੇਣ ਵਾਸਤੇ ਜੀ।
ਨਾਲ ਨਾਲ
ਨਾਲ ਹੁੰਦੇ ਸੀ।
ਹਾਂ, ਨਾਲ ਕਹਿ ਦਿੰਦੇ ਇਹਨੂੰ।
ਆਪਣੀ ਭਾਬੀ ਹਾਂ ਹਾਂ ਹਾਂ।
ਹਾਂ, ਕੋਈ ਪਸ਼ੂਆਂ ਨੂੰ ਕੋਈ ਦਵਾਈ ਬੂਟੀ ਦੇਣੀ ਹੈ ਤਾਂ ਇਹਨਾਂ ਨਾਲ ਹੀ ਦਿੰਦੇ ਸੀ। ਆਹ ਪੁਰਾਣਾ ਸਿਸਟਮ ਉਹੀ ਇਲੈਕਟ੍ਰੋਨਿਕ ਆਪਣਾ, ਸੌਰੀ, ਮਿਊਜ਼ਿਕ ਸਿਸਟਮ ਜੀ।
ਅਗੜੀ ਨਾ ਸਪੀਕਰ।
ਹਾਂ, ਆਹ ਕੁੱਤਾ ਨਲਕਾ ਜੀ। ਵੈਸੇ ਹੁਣ ਤਾਂ ਤਕਰੀਬਨ ਪਾਣੀ ਥੱਲੇ ਜਾਣ ਕਰਕੇ ਤੇ ਬਹੁਤ ਘਟ ਗਏ ਆ, ਮੱਛੀ ਮੋਟਰਾਂ ਚੱਲ ਪਈਆਂ, ਪਰ ਪਹਿਲਾਂ ਚੱਲਦੇ ਹੁੰਦੇ ਸੀ।
ਉਹ ਤਾੜਾ ਪੈਂਦਾ ਰੂੰ ਪਿੰਜਣ ਵਾਲਾ।
ਆਹ ਤਾਲਾ ਪਿਆ ਜੀ ਰੂੰ ਪਿੰਜਣ ਵਾਲਾ, ਅੱਗੇ ਅੱਗੇ ਝਾਤ ਮਰਾਈ ਚੱਲੋ।
ਵਾਹ ਬਾਈ।
ਆ ਛਿੱਕੂ ਉਹੀ ਆ ਗਏ ਜੀ ਆਪਣੇ ਗਾਚੀ ਦੇ ਤੇ ਗੱਤੇ ਦੇ ਮਿਕਸ ਕਰਕੇ ਬਣਾਏ ਹੋਏ।
ਆ ਗੋਲੇ
ਆ ਪਹਿਲਾਂ ਆਹ ਘੜੀਰੇ ਤੇ ਤੁਰਨਾ ਸਿੱਖੇ ਹੋਏ ਆ ਜੀ ਅਸੀਂ।
ਆ ਆਪਾਂ ਹੀ ਤੁਰੇ ਤੇ ਮੈਂ ਵੀ ਚਲਾਇਆ ਬਾਈ ਆਹ।
ਹੁਣ ਤਾਂ ਨਵਾਂ ਇਲੈਕਟ੍ਰੋਨਿਕ ਸਿਸਟਮ ਆ ਗਿਆ, ਕਾਰਾਂ, ਮੋਟਰਸਾਈਕਲ, ਸਕੂਟਰ ਜਿਹੇ ਬਣੇ ਆ ਗਏ। ਪਹਿਲਾਂ ਇਹਨਾਂ ਤੇ ਤੁਰਨਾ ਸਿਖਾਉਂਦੇ ਸੀ ਬੱਚੇ ਨੂੰ, ਉਹ ਫੜ ਕੇ ਆਪਣੇ ਭਾਰ ਨਾਲ ਡਿੱਗਦਾ ਨਹੀਂ ਸੀ।
ਦੇਖ ਲੈ ਇੱਥੇ ਤਾਰ ਲਾ ਹੁਣ।
ਆਹ ਘੜੇ ਆ ਗਏ ਜੀ ਕੱਚੇ ਪੁਰਾਣੇ, ਇਹਨਾਂ 'ਚ ਪਾਉਂਦੇ ਸੁੱਕੀਆਂ ਦਾਲਾਂ, ਇਹਨਾਂ 'ਚ ਸਾਂਭਦੇ ਸੀ ਪਹਿਲਾਂ। ਅੱਜ ਕੱਲ੍ਹ ਤਾਂ ਬਰਤਨ ਪਲਾਸਟਿਕ ਦੇ ਤੇ ਸਿਸਟਮ ਬਹੁਤ ਚੇਂਜ ਆ। ਆਹ ਪਾਵੇ ਜੀ ਪਹਿਲਾਂ, ਅੱਜ ਕੱਲ੍ਹ ਤਾਂ ਸਾਰਾ ਕੁਛ ਹੀ ਮਸ਼ੀਨਾਂ ਤੇ ਚੱਲਦਾ, ਤੇ ਪੁਰਾਣੇ ਟਾਈਮ ਨਾਲ ਹੱਥ ਨਾਲ ਤਿਆਰ ਕਰਦੇ ਸੀ ਇਹਨਾਂ ਨੂੰ। ਦੇਖੋ ਕਿੰਨੀ ਗੋਲਾਈ, ਕਿੱਡਾ ਵਧੀਆ ਸਿਸਟਮ, ਕਿੱਡੇ ਮਜ਼ਬੂਤ ਆ। ਅੱਜ ਕੱਲ੍ਹ ਤਾਂ ਲੋਹੇ ਦੇ ਮੰਜੇ ਆ, ਲੋਹੇ ਦੇ ਪਾਵੇ ਆ। ਆਹ ਲੈਟਰ ਬਾਕਸ ਵੈਸੇ ਅੱਜ ਕੱਲ੍ਹ ਤਾਂ ਇਹ ਤੁਹਾਨੂੰ ਕਿਤੇ ਕੋਈ ਡਾਕ ਘਰ ਤੇ ਲੱਗਿਆ ਮਿਲ ਜੇ ਤਾਂ ਕੀ ਕਹਿਣਾ, ਇਹ ਘਰਾਂ ਦੇ ਬਾਹਰ ਤਾਂ ਮਿਲਦਾ ਹੀ ਨਹੀਂ।
ਚਿੱਠੀਆਂ ਵਾਲਾ ਕੰਮ ਤਾਂ ਖਤਮ ਹੀ ਹੋ ਗਿਆ ਚਿੱਠੀਆਂ ਵਾਲਾ।
ਹਾਂ, ਘਰਾਂ ਦੇ ਬਾਹਰ ਨਹੀਂ ਮਿਲੂਗਾ ਜੀ। ਆਹ ਆਟਾ ਚੱਕੀ ਆ, ਪਹਿਲਾਂ ਦਾਲਾਂ ਪਸ਼ੂਆਂ ਦਾ ਦਾਣਾ ਆਮ ਲੇਡੀਜ਼ ਇਹਨੂੰ ਚਲਾ ਕੇ ਬਣਾਉਂਦੀ ਸੀ, ਅੱਜ ਕੱਲ੍ਹ ਤਾਂ ਇੱਕ ਗੇੜਾ ਨਹੀਂ ਆਉਣਾ ਕਿਸੇ ਤੋਂ।
ਉਧਰ ਗੱਡੇ ਬਾਰੇ ਵੀ ਜਾਣਕਾਰੀ ਦਿਓ ਉਧਰ।
ਹਾਂ ਜ਼ਰੂਰ ਜੀ, ਇਹ ਚੱਕੀ ਕਹਿੰਦੇ ਆ ਜੀ ਇਹਨੂੰ।
ਆਇਆ ਬਸ ਗੱਡੇ ਬਾਰੇ ਵੀ ਜਾਣਕਾਰੀ। ਇਹ ਬਈ ਸੰਨ ਸੰਤਾਲੀ ਤੋਂ ਪਹਿਲਾਂ ਸੀ, ਇਹਦੇ ਲੱਕੜ ਦੇ ਪਹੀਏ ਲੱਗੇ ਹੁੰਦੇ।
ਇੱਕ ਮਿੰਟ ਖੜ ਜਾ।
ਹਾਂਜੀ, ਇਹ ਕਿੰਨਾ ਚਿਰ ਪੁਰਾਣਾ ਗੱਡਾ ਜੀ?
ਇਹ ਸੰਨ ਸੰਤਾਲੀ ਤੋਂ ਪਹਿਲਾਂ ਪਹਿਲਾਂ ਦੇ ਲੱਕੜ ਦੇ ਪਹੀਏ ਲੱਗੇ ਹੁੰਦੇ ਸੀ।
ਲਾ ਤੇ ਜਾਂ ਦੂਜੇ ਟਾਇਰ ਚੜਾਏ।
ਅੱਛਾ, ਆਹ ਦਿਖਾ ਦਿਓ ਜੀ। ਪਹਿਲਾਂ ਲੱਕੜ ਦੇ ਪਹੀਏ ਲੱਗੇ ਹੁੰਦੇ ਸੀ ਬਾਈ ਜੀ ਕਹਿੰਦੇ ਆ, ਹੁਣ ਚਲੋ ਟ- ਪਹੀਏ ਲਾਹ ਤੇ ਕਹਿੰਦੇ ਅਸੀਂ ਇਹ ਟਾਇਰ ਪਾਏ ਹੋਏ ਆ ਟਰੈਕਟਰ ਵਾਲੇ। ਬਾਕੀ ਇਹ ਗੱਡਾ ਪਹਿਲਾਂ ਇਦਾਂ ਦੇ ਹੁੰਦੇ ਸੀ ਜੀ, ਉਹ ਪੰਜਾਲੀ ਆ, ਹਲ ਆ, ਸਾਰਾ ਕੁਝ ਦਿਖਾ ਦਿਓ ਵਿੱਚ।
ਖੇਤੀ ਦੇ ਸਾਰੇ ਸੰਦ ਆ ਉੱਧਰ,
ਖੇਤੀ ਦੇ ਸੰਦ ਆ ਜੀ। ਇਹ ਕਿਸਾਨ ਦਾ ਮੁੱਖ ਅੰਗ ਮੰਨਿਆ ਜਾਂਦਾ ਸੀ ਪਹਿਲਾਂ। ਅੱਜ ਕੱਲ ਤਾਂ ਟਰੈਕਟਰਾਂ ਤੇ ਤੇ ਹੋਰ ਹਲ ਬੰਦੇ ਬਹੁਤ ਲੱਗੇ ਪਏ ਆ।
ਤੇ ਮੇਨ ਆਪਣਾ ਗੱਡਾ ਹੀ ਹੁੰਦਾ ਸੀ ਢੋਆ ਢਵਾਈ ਦੇ ਇਹੀ ਕੰਮ ਆਉਂਦਾ ਸੀ।
ਇਹ ਸਿੰਗਲ ਹਲ ਨਾਲ ਕਿੱਲਿਆਂ ਦੇ ਕਿੱਲੇ ਬੀਜਦੇ ਸੀ ਲੋਕ ਤੇ ਇੰਨੀ ਸਹਿਣਸ਼ੀਲਤਾ ਸੀ। ਅੱਜ ਕੱਲ ਤਾਂ ਤੇਰਾਂ ਹਲ ਪਾ ਕੇ ਵੀ ਬੰਦੇ ਨੂੰ ਸਬਰ ਨਹੀਂ ਆਉਂਦਾ। ਪਹਿਲਾਂ ਵਾਲੇ ਬਜ਼ੁਰਗਾਂ ਦਾ ਧੰਨ ਜਿਗਰਾ ਸੀ, ਥੋੜੀ ਜਿਹੀ ਕਣਕ ਫਸਲ ਤੇ ਉਹਨਾਂ ਨੂੰ ਗੁਜ਼ਾਰਾ ਕਰ ਲੈਂਦੇ ਸੀ। ਅੱਜ ਕੱਲ ਤਾਂ ਸੱਠ ਸੱਠ ਮਣ ਝਾੜੀਆਂ ਤੇ ਵੀ ਲੋਕੀ ਐਂ ਕਰਦੇ ਆ ਵੀ ਯਾਰ ਟਾਈਮ ਨਹੀਂ ਪਾਸ ਹੁੰਦਾ। ਪਰ ਧੰਨ ਜਿਗਰਾ ਤੇ ਸਲੂਟ ਆ ਉਹ ਬਜ਼ੁਰਗਾਂ ਨੂੰ। ਇਹ ਚੀਜ਼ ਦਿਖਾ ਦਿਓ ਚੰਗੀ ਤਰ੍ਹਾਂ, ਹਲ, ਪੰਜਾਲੀ, ਗੱਡਾ, ਸਾਰਾ ਕੁਝ। ਠੀਕ ਠੀਕ ਆ ਦੋਸਤੋ, ਤੇ ਬਾਈ ਹਰਮੀਤ ਸਿੰਘ ਦੂਹੇਵਾਲਾ ਸਾਡੇ ਨਾਲ ਨੇ ਤੇ ਕਿਸੇ ਨੇ ਵੀ ਇੱਕ ਕੰਟੈਕਟ ਕਰਨਾ ਹੋਵੇ ਤੇ ਬਾਈ ਦਾ ਨੰਬਰ ਦਿੱਤਾ, ਬਾਕੀ ਅਸੀਂ ਥੱਲੇ ਆਪਣਾ ਸ਼ੇਅਰ ਕਰਾਂਗੇ ਜਰੂਰ। ਠੀਕ ਹੈ ਜੀ, ਸਤਿ ਸ੍ਰੀ।